ਆਪਾਂ ਬਈ ਅੰਬ ਲਾਇਆ ਸੀ, ਅੰਬ ਦੀ ਅਮਰਪਾਲੀ ਵੈਰਾਈਟੀ ਲਾਈ ਹੈਗੀ ਹੁਣ ਆਪਾਂ ਨਵੀਂ ਲਿਆ ਕੇ, ਤੇ ਬਾਪੂ ਨੇ ਕੇਲਾ ਲਵਾਇਆ ਨਾਲ, ਤੇ ਬਾਪੂ ਤੋਂ ਸੁਣਦੇ ਆ ਵੀ ਰਾਜ ਕੀ ਆ ਬਾਪੂ ਕੇਲਾ ਲਾਉਣ ਦਾ ਨਾਲ।
ਰਾਜ ਤਾਂ ਜੀ ਪਾਣੀ ਵੱਧ ਹੁੰਦਾ ਹੈ, ਜੇ ਆਪਾਂ ਕੇਲੇ ਨੂੰ, ਅੰਬ ਨੂੰ ਪਾਣੀ ਦੀ ਲੋੜ ਪੈਂਦੀ ਤਾਂ ਕੇਲੇ ਦੀ ਜੜ ਚੋਂ ਖਿੱਚ ਲੈਂਦਾ ਹੈ।
ਅੱਛਾ, ਵੀ ਕੇਲੇ ਦੇ ਨਾਲ ਪੂਰਾ ਖੁਸ਼ ਰਹਿੰਦਾ ਇਹ ਮੰਨ ਲਾ।
ਪੂਰਾ ਖੁਸ਼ ਰਹਿੰਦਾ।
ਵੀ ਜੇ ਆਪਾਂ ਕੇਲੇ ਨਾਲ ਲਾਈਏ ਅੰਬ ਨੂੰ ਤਾਂ ਵੀ ਸਭ ਤੋਂ ਛੇਤੀ ਤਿਆਰ ਹੁੰਦਾ ਹੈ।
ਪਹਿਲਾਂ ਆਪਣੇ ਉੱਥੇ ਕਿੱਡਾ ਵੱਡਾ ਹੋ ਗਿਆ ਸੀ।
ਹਾਂ, ਉਹ ਗੱਲ ਕਰ ਦਸ ਬਈ ਆਪਣੇ ਸਾਡੇ ਪਾਣੀ ਵੀ ਇੱਥੇ ਇੱਕ ਸਭ ਤੋਂ ਤੁਹਾਨੂੰ ਜ਼ਰੂਰੀ ਚੀਜ਼ ਦੱਸਦੇ ਆ, ਇਹ ਬਈ ਨਹਿਰੀ ਪਾਣੀ ਤੇ ਹੀ ਹੁੰਦੇ ਨੇ ਅੰਬ। ਊਂ ਅੰਬ ਇਹ ਕੋਈ ਪੁਰਾਣੇ ਤਾਂ ਹੋਏ ਪਏ ਹੈਗੇ ਨੇ ਜਿਹੜੇ ਨਹਿਰੀ ਪਾਣੀ ਨਾਲ ਤਿਆਰ, ਪਰ ਨਹਿਰੀ ਪਾਣੀ ਤੇ ਤੁਸੀਂ ਦੇਖ ਲਓ, ਜਿੱਥੇ ਨਹਿਰੀ ਪਾਣੀ ਨਾਲ ਦਾ ਹੋਊ, ਉੱਥੇ ਸਭ ਤੋਂ ਵੱਧ ਵੈਸੇ ਉਹ ਖੁਸ਼ ਕੇਲੇ ਨਾਲ ਹੀ ਰਹਿੰਦਾ। ਮੈਂ ਇਹ ਗੱਲ ਦੇਖਿਆ, ਸਾਡੇ ਉੱਥੇ ਬਹੁਤ ਵੱਡਾ ਹੋ ਗਿਆ ਸੀ, ਪਰ ਅੱਜ ਜਦੋਂ ਸਾਡਾ ਦਨਾਲਾ ਨਵਾਂ ਬਣਿਆਗਾ ਉਦੋਂ ਹੋ ਗਿਆ। ਉਹ ਜਿਹੜੇ ਆਪਣੇ ਪਰਾਂ ਕੇਲੇ ਨੇ ਉੱਥੇ ਉਹਦੇ ਕੋਲੇ, ਉਹ ਵੀ ਉਦੋਂ ਦੀ ਮੇਰੇ ਲਾਏ ਹੋਏ ਨੇ, ਉਦੋਂ ਮੈਂ ਫਿਰ ਉਹ ਕੇਲੇ ਉੱਧਰ ਲਿਜਾ ਪੱਟ ਕੇ ਲਾਤਾ ਸੀ ਕੇਲਾ। ਕੇਲੇ ਵੀ ਬਹੁਤ ਵੱਡੇ ਹੋ ਗਏ ਸੀ ਤੇ ਅੰਬ ਤਾਂ ਬਾਹਲਾ ਅਸਲ ਹੋ ਗਿਆ ਸੀ। ਦੁੱਖ ਵੀ ਸਾਨੂੰ ਉਹ ਚੀਜ਼ ਦਾ ਬਾਹਲਾ ਹੋਇਆ, ਪਰ ਹੁਣ ਵੀ ਬਾਪੂ ਨੇ ਦੁਬਾਰੇ ਫਿਰ ਅੰਬ ਲਾਇਆ। ਜਿਹੜਾ ਵੀ ਬਾਈ ਕੋਈ ਅੰਬ ਲਾ ਰਿਹਾ, ਕਿਤੇ ਵੀ ਅੰਬ ਲਾ ਰਿਹਾ, ਕੋਈ ਗੱਲ ਨਹੀਂ, ਕੇਰਾ ਉਹਦੇ ਨਾਲ ਕੇਲਾ ਲਾ ਦਿਓ ਜਾਂ ਕੇਲੀ ਲਾ ਦਿਓ। ਕੇਲੀ ਤੇ ਕੇਲੇ ਦੇ ਵਿੱਚ ਥੋੜਾ ਹਨਾ, ਪਰ ਡੈਡੀ ਪਾਣੀ ਬਾਹਲਾ ਜ਼ਿਆਦਾ ਹੁੰਦਾ ਤੇ ਉਹ ਫਿਰ ਪਾਣੀ ਇਹਦੇ ਵਿੱਚੋਂ ਲਈ ਜਾਂਦਾ ਰਹਿੰਦਾ। ਬਾਕੀ ਇਹਨੂੰ ਜੇ ਲਾਉਣਾ ਵੀ ਤੁਹਾਡੇ ਕੋਲ ਦੀ ਕੋਈ ਇਹੋ ਜਿਹੀ ਚੀਜ਼ ਲੰਘਦੀ, ਕੋਈ ਖਾਲ ਲੰਘਦਾ ਸੂਏ ਦਾ, ਛੋਟਾ ਜਿਹਾ ਖਾਲ ਹੀ ਲੰਘਦਾ ਭਾਵੇਂ, ਉੱਥੇ ਸਭ ਤੋਂ ਵੱਧ ਹੁੰਦਾ ਕਾਮਯਾਬ ਜੇ ਖੇਤਾਂ ਦੇ ਵਿੱਚ ਅੰਬ ਲਾਓ।
ਖਾਲ ਦਾ ਪਾਣੀ ਪੈ ਜਾਂਦਾ।
ਹਾਂ, ਖਾਲ ਦਾ ਪਾਣੀ ਪੈ ਜਾਂਦਾ ਤੇ ਖਾਲ ਦੇ ਵਿੱਚੋਂ ਸਿੱਲ ਵੀ ਲੈਂਦਾ, ਇੱਥੇ ਸਿੱਲ ਲੈਂਦਾ ਇਹ। ਤੇ ਬਸ ਇਹੀ ਚੀਜ਼, ਸਿੱਲ ਜ਼ਰੂਰੀ ਆ, ਬਾਹਲਾ ਇਹ ਪਾਣੀ ਨਜਾਇਜ਼ ਵੀ ਨਹੀਂ ਭਾਲਦਾ ਹੁੰਦਾ ਅੰਬ।